ਚਲੋ ਜੀ।
ਸਰ, ਅੱਜ ਫਲੈਗ ਮਾਰਚ ਕਿਸ ਦੇ ਮੱਦੇਨਜ਼ਰ ਹੈ?
ਇਹ ਮਾਣਯੋਗ ਐਸਐਸਪੀ Sangrur ਸਰਦਾਰ ਸਰਤਾਜ ਸਿੰਘ ਚਹਿਲ ਜੀ ਦੀ ਹਦਾਇਤਾਂ ਦੇ ਮੁਤਾਬਕ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤਾ ਜਾ ਰਿਹਾ, ਤਾਂ ਜੋ ਲੋਕਾਂ 'ਚ ਇੱਕ ਵਿਸ਼ਵਾਸ ਦੀ ਭਾਵਨਾ ਬਣੇ ਕਿ ਪੁਲਿਸ ਹਮੇਸ਼ਾ ਉਹਨਾਂ ਦੀ ਸੇਵਾ ਲਈ ਹਾਜ਼ਰ ਹੈ ਅਤੇ ਮਾੜੇ ਅਨਸਰ ਨੂੰ ਇਹ ਇੱਕ ਮੈਸੇਜ ਹੁੰਦਾ ਕਿ ਜੇ ਕਿਸੇ ਨੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਅਤੇ ਇਸ ਦੇ ਚੈਨਲ ਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ, ਨਾਕਾਬੰਦੀ, ਨਾਈਟ ਪੈਟਰੋਲਿੰਗ ਇਹ ਕੀਤੀਆਂ ਜਾ ਰਹੀਆਂ ਹਨ ਤਾਂ ਜੋ 15 ਅਗਸਤ ਦਾ ਪ੍ਰੋਗਰਾਮ ਸ਼ਾਂਤੀਪੂਰਵਕ ਕੀਤਾ ਜਾ ਸਕੇ।
ਸਰ, ਕਿੰਨੇ ਕੁ ਨਾਕਾਬੰਦੀ, ਜਿਵੇਂ ਪੰਜਾਬ ਹਰਿਆਣਾ ਬਾਰਡਰ ਪੈਂਦਾ ਹੈਗਾ, ਕਿੰਨੇ ਕੁ ਨਾਕਾਬੰਦੀ ਜਿਹੜੀ ਆਪਣੇ ਏਰੀਆ ਦੇ ਵਿੱਚ ਕੀਤੀ ਗਈ ਹੈ?
ਸਾਡੇ ਡਿਸਟ੍ਰਿਕਟ ਦੇ ਵਿੱਚ ਹਰਿਆਣਾ ਬਾਰਡਰ ਦੇ ਉੱਪਰ ਚੋਟੀਆਂ ਅਤੇ ਚਾਰ ਨਾਕੇ ਨੇ ਟੋਟਲ, ਜਿਹਨਾਂ 'ਚ ਇੱਕ ਚੋਟੀਆਂ ਅਤੇ ਤਿੰਨ ਨਾਕੇ ਜਿਹੜੇ ਮੂਨਕ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਨੇ। ਉਸ ਤੋਂ ਇਲਾਵਾ ਵੀ ਸਾਡਾ ਇੱਕ ਨਾਕਾ ਗਾਗਾ ਕੈਂਚੀਆਂ ਦੇ ਉੱਪਰ ਅਤੇ ਰਾਤ ਦੀਆਂ ਦੋ ਪੈਟਰੋਲਿੰਗ, ਇੱਕ ਸਿਟੀ ਦੀ ਅਤੇ ਇੱਕ ਸਦਰ ਥਾਣੇ ਦੀ ਪੈਟਰੋਲਿੰਗ, ਇਹ ਲਗਾਤਾਰ 24 ਘੰਟੇ ਚੱਲਦੀਆਂ ਹਨ।
ਇਹਦੇ ਸੰਬੰਧ ਵਿੱਚ ਬੱਸ ਸਟੈਂਡ ਵੱਖ-ਵੱਖ ਜਗ੍ਹਾ 'ਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ?
Bus stand, railway station, hotel, ਧਰਮਸ਼ਾਲਾ, ਸਰਾਵਾਂ ਵਗੈਰਾ, ਇਹਨਾਂ ਸਭ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਜੋ ਉੱਥੇ ਕੋਈ ਓਪਰਾ ਬੰਦਾ ਆ ਕੇ ਨਾ ਠਹਿਰ ਸਕੇ।